ਹਾਂਜੀ ਦੋਸਤੋ, ਅੱਜ ਆਪਣੇ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆਇਆ ਹੈਗਾ ਤੇ ਕਿਹੜਾ ਸੈੱਟ ਲੱਗਣ ਵਾਸਤੇ ਤੇ ਕਿਹੜੇ ਪਿੰਡੋਂ ਬਾਈ ਆਏ ਨੇ ਤੇ ਕਿੰਨੇ ਦਿਨ ਹੋ ਗਏ ਸੀ ਬੁੱਕ ਕਰਵਾਏ ਨੂੰ, ਤੇ ਪੂਰੀ ਗੱਲਬਾਤ ਕਰਦੇ ਆਂ। ਆਜੋ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਸੈੱਟ ਕਿਹੜਾ ਲਵਾਇਆ ਬਾਈ। ਬਾਰਾਂ ਇੰਚੀ ਦੇ ਵਿੱਚ ਸੈੱਟ ਲਵਾਇਆ ਬਾਈ ਨੇ ਪੰਜ ਦੋ ਵਾਲਾ। ਇੱਕ ਜੂਬ ਦੀ ਫਿਟਿੰਗ ਕਰਕੇ ਦਿੱਤੀ ਆ ਆਪਾਂ ਤੇ ਮੋਨੋ ਚਾਰ ਵਾਲੇ ਦੇ ਨਾਲ ਮੋਨੋ ਲੱਗਿਆ ਹੋਇਆ। ਸੋਲਾਂ ਜੀਬੀ ਦੀ ਦਿੱਤੀ ਆ ਬਾਈ ਨੂੰ ਪੈਨ ਡਰਾਈਵ, ਛੇ ਮਹੀਨੇ ਦਿੱਤੀ ਆ ਵਾਰੰਟੀ। A to Z ਆਪਾਂ ਸਾਰੀ ਫਿਟਿੰਗ ਕਰਕੇ ਦਿੱਤੀ ਆ। ਬੈਕ ਸਾਈਡ ਲਾ ਕੇ ਦਿੱਤਾ ਫਰੇਮ, ਤੁਸੀਂ ਵੀਡੀਓ ਦੇ ਵਿੱਚ ਚੱਲਦਾ ਦੇਖਿਆ ਹੋਊਗਾ। ਤੇ ਇਹਦੇ ਵਿੱਚ ਬਾਈ ਦੋ ਸਪੀਕਰ ਇੱਧਰਲੀ ਸਾਈਡ ਤੇ ਛੇ ਇੰਚੀ, ਦੋ ਦੂਜੀ ਸਾਈਡ ਤੇ ਹੈ, ਇੱਕ ਫਰੰਟ ਤੇ ਹੈ। ਬਾਰਾਂ ਇੰਚੀ ਦੋ ਸਬਵੂਫਰ ਨੇ, ਇੱਕ ਸੌ ਪਚਵੰਜਾ ਮੈਗਨੇਟ ਦੇ ਵਿੱਚ, ਡਬਲ ਮੈਗਨੇਟ ਦੇ ਵਿੱਚ ਪੂਰਾ ਵਧੀਆ ਸੈੱਟ ਹੈਗਾ, ਬਹੁਤ ਵਧੀਆ ਬੇਸ ਹੈ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਕਿਹੜੇ ਪਿੰਡੋਂ ਆਇਆ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਆਪਣਾ?
ਵਧੀਆ ਬਾਈ। ਲਵਪ੍ਰੀਤ ਬਾਈ।
ਲਵਪ੍ਰੀਤ, ਕਿਹੜਾ ਪਿੰਡ ਹੈ?
ਫਤਿਹਪੁਰ ਬਾਈ।
ਫਤਿਹਪੁਰ, ਠੀਕ ਹੈ। ਤੇ ਕਿਵੇਂ ਆ ਬੇਸ ਬੂਸ ਫਿਰ?
ਬੇਸ ਬਾਈ ਇੱਕ ਨੰਬਰ ਹੈ, ਵਧੀਆ ਪੂਰਾ।
ਇੱਕ ਨੰਬਰ ਹੈ, ਠੀਕ ਹੈ। ਤੇ ਫਿਟਿੰਗ ਕਿਵੇਂ ਹੋਈ ਆ?
ਫਿਟਿੰਗ ਵੀ ਇੱਕ ਨੰਬਰ ਹੈ ਜਮਾਂ, ਵਧੀਆ ਪੂਰੀ।
ਪੂਰੀ ਵਧੀਆ ਹੋਈ। ਬਾਈ ਕਹਿੰਦਾ ਬਈ ਬੇਸ ਵੀ ਇੱਕ ਨੰਬਰ ਹੈ ਤੇ ਫਿਟਿੰਗ ਵੀ ਇੱਕ ਨੰਬਰ ਹੈ। ਜੇ ਤੁਸੀਂ ਵੀ ਇਹ ਸੈੱਟ ਲਵਾਉਣਾ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।